ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਸੋਸ਼ਲ ਮੀਡੀਆ ਦਾ ਜ਼ਮਾਨਾ, ਜਿੱਥੇ ਸਭ ਤੋਂ ਪਹਿਲਾਂ ਇੱਥੇ ਹਰ ਇੱਕ ਚੀਜ਼ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਆ। ਲੋਕਾਂ ਦੀਆਂ ਵੀਡੀਓ ਜੋ ਕਿ ਅਜਿਹੀਆਂ ਵੀਡੀਓ ਹੁੰਦੇ ਨੇ ਜੋ ਕਿ ਲੋਕਾਂ ਦੇ ਚਿਹਰਿਆਂ ਨੂੰ ਬੇਨਕਾਬ ਕਰ ਦਿੰਦੀਆਂ ਨੇ, ਤੇ ਦੂਜੇ ਪਾਸੇ ਉਹ ਵੀ ਤਸਵੀਰਾਂ ਵਾਇਰਲ ਹੁੰਦੀਆਂ ਨੇ ਜਿਸ ਦੇ ਵਿੱਚ ਲੋਕਾਂ ਦੀ ਅਸਲੀਅਤ ਸਾਹਮਣੇ ਆ ਜਾਂਦੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਸਭ ਤੋਂ ਪਹਿਲਾਂ ਤਸਵੀਰਾਂ ਤੇ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਉੱਥੇ ਹੀ ਇੱਕ ਹੋਰ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਾਠੀ ਸਿੰਘ ਦੇ ਵੱਲੋਂ ਪਾਠ ਕਰਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਦੀ ਵੀਡੀਓ ਨੈਟ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਮੈਂਟਾਂ ਦੇ ਵਿੱਚ ਪਾਠੀ ਸਿੰਘ ਨੂੰ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਸ਼ਰੇਆਮ ਕਿਹਾ ਜਾ ਰਿਹਾ ਹੈ ਕਿ ਪਾਠੀ ਸਿੰਘ ਦੇ ਵੱਲੋਂ ਮਾਨ ਮਰਿਆਦਾ ਨੂੰ ਢਾਹ ਲਗਾਈ ਜਾ ਰਹੀ ਹੈ। ਇੱਕ ਪਾਸੇ ਉਸਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਿਆਂ ਨੂੰ ਪਲਟਾਇਆ ਜਾ ਰਿਹਾ ਹੈ, ਤਾਂ ਦੂਜੇ ਪਾਸੇ ਉਹ ਕੰਨ ਦੇ ਉੱਤੇ ਫੋਨ ਲਾ ਕੇ ਕਿਸੇ ਨਾਲ ਗੱਲਬਾਤ ਕਰਦਾ ਨਜ਼ਰ ਆ ਰਿਹਾ ਹੈ, ਜੋ ਕਿ ਲੋਕਾਂ ਨੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਦੀ ਪੂਰੀ ਨਿਖੇਧੀ ਕੀਤੀ ਹੈ। ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰ ਲੈਂਦੇ ਹਾਂ ਇਹਨਾਂ ਤਸਵੀਰਾਂ ਤੇ।
ਨਾ ਨਾ ਨਾ, ਉਹ ਤਾਂ ਮੈਂ ਰੁਕਿਆ ਨਹੀਂ। ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਮੇਰੇ ਨਾਲ ਤੂੰ ਥੱਲੇ ਆ ਚਾਹ ਪੀਣ ਲੱਗ ਗਿਆ। ਮੈਂ ਅੰਬ ਲਿਆਵਾਂ, ਅੰਬ ਦੇ ਗਿਆ ਮੈਂ ਉਧਰੋਂ ਉਹਨਾਂ ਅੰਦਰ ਦਾ ਮੈਂ ਜਰਾ ਮੈਂ ਉਹਨਾਂ ਨੂੰ ਲੈ ਗਿਆ, ਉੱਥੇ ਥੱਲੇ ਬੈਠਿਆ ਤਾਂ ਮੈਂ ਕੋਈ ਗੱਲ ਨਹੀਂ ਹੋਈ, ਬਾਤ ਨਹੀਂ ਦਵਾ। ਅੱਗੇ ਆਇਆ ਸੀ ਅੱਜ ਤੱਕ ਨਹੀਂ ਆਇਆ ਸੀ। ਇਹਨਾਂ ਮੇਰਾ ਇੱਕ ਮੰਜੀ ਰਹਿ ਗਿਆ। ਕੱਲ ਨੂੰ ਹੋ ਜੂ, ਕੱਲ ਨੂੰ ਵੀਰਵਾਰ ਆ। ਹਾਂ, ਮੇਰਾ ਇਹ ਗੱਲ ਹੈ ਵੀ ਤਾਂ ਹੋ ਗਈ, ਮੈਨੂੰ ਮੈਂ ਕਿਉਂ ਰੋਕੂਗਾ ਯਾਰ? ਜਦੋਂ ਤੂੰ ਦੱਸ ਜੇ ਨਹੀਂ ਜੇ ਤਾਂ ਮੈਂ ਕਰਨਾ ਤਾਂ ਫਿਰ ਉਹਨੂੰ ਰੋਕਦਾ ਨਹੀਂ, ਮੈਂ ਕਰਨਾ ਬਈ ਮੈਂ ਨਹੀਂ ਕਰਨਾ ਕਿਤੇ ਉਹ ਤਾਂ ਬਣਾ ਰਿਹਾ ਗੱਲਾਂ। ਇਹ ਤਾਂ ਸੁਣੇ ਰਿਹਾ ਆਪੇ ਛੱਡ ਰਿਹਾ, ਮੈਂ ਤਾਂ ਸੁਣ ਲੈ। ਮੈਨੂੰ ਵੀ ਲੋੜ ਸੀ ਕਹਿਣ ਦੀ ਵੀ ਤੂੰ ਆਈ ਨਾ ਉਹ ਤੇ ਰੱਬ ਦਾ ਮਾਲਕ ਦੇ। ਹੁਣ ਤੂੰ ਕਹਿੰਦਾ ਨਾ ਤਾਂ ਉਹ ਤਾਂ ਮੈਂ ਥੋੜੀ ਕਰ ਤੈਨੂੰ।
ਤੁਸੀਂ ਵੀ ਵੀਡੀਓ ਦੇਖ ਹੀ ਲਈ ਕਿ ਕਿਸ ਤਰੀਕੇ ਦੇ ਨਾਲ ਪਾਠੀ ਸਿੰਘ ਦੇ ਵੱਲੋਂ ਜਿਹੜੀ ਕਿ ਮਾਨ ਮਰਿਆਦਾ ਨੂੰ ਢਾਹ ਲਗਾਈ ਜਾ ਰਹੀ ਹੈ, ਨਾਲ ਨਾਲ ਫੋਨ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਕਿ ਪੰਨੇ ਨੇ ਉਸ ਨੂੰ ਪਲਟਾ ਕੇ ਪਾਠ ਵੀ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਨੇ ਇਸ ਦੇ ਉੱਤੇ ਪਾਠੀ ਸਿੰਘ ਨੂੰ ਕਾਫੀ ਬੁਰਾ ਭਲਾ ਕਿਹਾ। ਉਹਨਾਂ ਕਿਹਾ ਕਿ ਜਾਂ ਤਾਂ ਉਹ ਪਾਠ ਹੀ ਕਰ ਲੈਣ, ਸ਼ਰਧਾ ਦੇ ਨਾਲ ਪਾਠ ਕਰਨਾ ਚਾਹੀਦਾ, ਪੂਰੀ ਸੁੱਚਮ ਰੱਖ ਕੇ ਪਾਠ ਕਰਨਾ ਚਾਹੀਦਾ ਹੈ, ਜਾਂ ਫਿਰ ਉਹ ਇੱਕ ਪਾਸੇ ਜਾ ਕੇ ਆਪਣਾ ਫੋਨ ਹੀ ਸੁਣ ਲੈਂਦੇ।
ਨਾਲ ਹੀ ਉਸਦੇ ਵੱਲੋਂ ਜਿਹੜੇ ਕਿ ਇਸ ਤਰੀਕੇ ਨਾਲ, ਕਿਉਂਕਿ ਅਸੀਂ ਫੋਨ ਵਰਤਦੇ ਹਾਂ ਤਾਂ ਫੋਨ ਦੇ ਉੱਤੇ ਕਈ ਤਰੀਕੇ ਨਾਲ ਸਾਤੋਂ ਖਾਂਦੇ ਪੀਂਦੇ ਸਮੇਂ ਵੀ ਅਸੀਂ ਫੋਨ ਨੂੰ ਹੱਥ ਲਗਾ ਦਿੰਦੇ ਹਾਂ, ਝੂਠੇ ਮੂਠੇ ਹੱਥ ਅਸੀਂ ਫੋਨ ਦੇ ਉੱਤੇ ਲਗਾ ਦਿੰਦੇ ਹਾਂ। ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਫੋਨ ਸੁਣਦੇ ਸੁਣਦੇ ਪਾਠੀ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਜਿਹੜੀ ਕਿ ਰੱਖੀ ਹੋਈ ਆ, ਉੱਥੇ ਬੈਠ ਕੇ ਪਾਠ ਕਰਦਾ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਲੋਕਾਂ ਨੇ ਇਸ ਵੀਡੀਓ ਨੂੰ ਲੈ ਕੇ ਜਿਹੜੇ ਕਿ ਬਰਦਾਸ਼ਤ ਨਹੀਂ ਕੀਤਾ, ਉਹਨਾਂ ਦੇ ਵਿੱਚ ਰੋਸ ਹੈ ਅਤੇ ਪਾਠੀ ਸਿੰਘ ਦੀ ਇਸ ਹਰਕਤ ਦੀ ਨਿਖੇਧੀ ਕੀਤੀ ਜਾ ਰਹੀ ਹੈ।